ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੈ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਤੇ ਇੱਕ ਸਰੀਰ ਨੇ, ਮਨੁੱਖ ਨੇ ਮਹਿਮਾ ਸੁਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ। ਦੀਵਾਨ ਵਿੱਚ ਬੈਠਾ, ਜਿਵੇਂ ਆਪ ਜੀ ਸੰਗਤ ਵਿੱਚ ਬੈਠੇ ਹੋ, ਗੁਰੂ ਜੀ ਉਪਦੇਸ਼ ਕਰ ਰਹੇ ਹਨ, ਦੀਵਾਨ ਸਰਵਣ ਕਰ ਰਿਹਾ ਹੈ। ਜਦੋਂ ਗਿਆਨ ਅੰਦਰ ਪ੍ਰਕਾਸ਼ ਹੋਇਆ, ਗਿਆਨ ਦਾ, ਚੋਟਾਂ ਵੱਜੀਆਂ ਮਨ ਤੇ, ਓਏ ਮਨਾ, ਤੂੰ ਤਾਂ ਹੋਰ ਪਾਸੇ ਹੀ ਤੁਰਿਆ ਫਿਰਦਾ ਹੈ, ਅਸਲੀ ਗਿਆਨ, ਅਸਲੀ ਸੱਚ ਤਾਂ ਤੈਂ ਅੱਜ ਸੁਣਿਆ ਹੈ। ਇਹਦੇ ਅੰਦਰ ਐਸੇ ਇੱਕ ਬਲਬਲੇ ਉੱਠੇ, ਮੈਂ ਸੰਗਤ ਸੁਣਦੇ ਸੁਣਦੇ ਦੇ ਵੀ ਜਿੰਨੀ ਛੇਤੀ ਹੋ ਸਕੇ ਮੈਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਮਿਲ ਲਵਾਂ ਉੱਠ ਕੇ ਬਸ। ਐਸੀ ਅੰਦਰ ਤਾਂਘ ਪੈਦਾ ਹੋਈ, ਐਸੀ ਖਿੱਚ ਪੈਦਾ ਹੋਈ। ਹੈਰਾਨ ਹੋ ਜਾਓਗੇ ਸੁਣ ਕੇ, ਬੜੀ ਪਿਆਰੀ ਸਿੱਖਿਆ ਮਿਲਦੀ ਹੈ। ਅਸਲ ਵਿੱਚ ਅਸੀਂ ਕਹਿੰਦੇ ਹਾਂ ਜੀ ਮੈਂ ਪਾਠ ਬਹੁਤ ਕਰਦਾ, ਮੈਂ ਸੇਵਾ ਬਹੁਤ ਕਰਦਾ, ਮੈਂ ਗੁਰਦੁਆਰੇ ਬਹੁਤ ਜਾਂਦਾ, ਪਰ ਫਿਰ ਵੀ ਮੇਰੀ ਮਨੋਕਾਮਨਾਵਾਂ ਪੂਰੀ ਕਿਉਂ ਨਹੀਂ ਹੁੰਦੀ? ਅਸਲ ਵਿੱਚ ਇਸ ਸਾਖੀ ਵਿੱਚ ਉੱਤਰ ਮਿਲ ਜਾਣਾ ਕਿ ਸਾਡੀ ਜਿਹੜੀ ਇੱਛਾ ਉਹ ਪੂਰੀ ਹੁੰਦੀ ਕਿਉਂ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਕਰਦੇ ਕਿਉਂ ਨਹੀਂ? ਕਿਉਂਕਿ ਰਾਜ ਹੁੰਦਾ ਕੋਈ ਨਾ ਕੋਈ। ਜੋ ਪਰਮਾਤਮਾ ਕਰਦਾ ਆ ਉਹ ਚੰਗੇ ਵਾਸਤੇ ਕਰਦਾ। ਇਹ ਸੁਣਦਾ ਰਿਹਾ, ਪ੍ਰਵਚਨ ਸੁਣਦਾ ਰਿਹਾ ਤੇ ਮਨ ਬਿੰਨਿਆ ਗਿਆ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜੇ, ਜਿਸ ਲਾਗੀ ਪੀਰ ਪਰਮ ਕੀ ਸੋ ਜਾਣੈ ਜਰੀਆ। ਇਹਦਾ ਮਨ ਵਿੰਨਿਆ ਗਿਆ। ਹੁਣ ਸਤਿਗੁਰੂ ਜਾਣੀ ਜਾਣ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਾ ਕੇ ਨਾ ਹੱਥ ਜੋੜ ਕੇ ਖੜ ਗਿਆ ਗੁਰੂ ਅਰਜਨ ਦੇਵ ਮਹਾਰਾਜ ਕੋਲ। ਮਹਾਰਾਜ ਸੱਚੇ ਪਾਤਸ਼ਾਹ ਸੁਭਾਵ ਕੀ ਪੁੱਛਦੇ ਆ, ਜਾਣੀ ਜਾਣ ਨੇ, ਪਰ ਅਵਸਥਾ ਅੰਦਰ ਦੀ ਜਾਣਦੇ ਆ ਸਤਿਗੁਰੂ ਜੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਪਰ ਅੰਦਰ ਦੀਆਂ ਤਾਂ ਜਾਣਦੇ ਆ ਮਹਾਰਾਜ। ਪਰ ਵੀ ਫੇਰ ਵੀ ਪੁੱਛਦੇ ਆ ਹਰ ਇੱਕ ਨੂੰ, ਦੱਸ ਭਾਈ ਕੀ ਚਾਹੀਦਾ। ਇਹ ਹੱਥ ਬੰਨ੍ਹ ਕੇ ਕਹਿੰਦਾ, ਮਹਾਰਾਜ ਕਿਰਪਾ ਕਰੋ ਮੈਨੂੰ ਸਿੱਖੀ ਬਖਸ਼ ਦਿਓ। ਆਖੋ ਸਤਨਾਮ। ਹੈ ਪਤਾ ਕੌਣ ਸੀ? ਜਿਹੜਾ ਸਖੀ ਸਰਵਰੀਆਂ ਦਾ ਚੇਲਾ ਸੀ ਤੇ ਘਰ ਵਿੱਚ ਕਬਰ ਬਣੀ ਹੋਈ ਸੀ, ਆਪ ਹੀ ਨਹੀਂ ਮੰਨਦਾ ਸੀ, ਦੁਨੀਆ ਨੂੰ ਵੀ ਮਨਾਉਂਦਾ ਸੀ। ਆਖੋ ਸਤਨਾਮ।
ਇੱਕ ਤਾਂ ਆਪ ਹੀ ਹੁੰਦਾ ਇਕੱਲਾ ਵੀ ਮੈਂ ਹੀ ਮੰਨਦਾ, ਇੱਕ ਹੁੰਦਾ ਘਰੇ ਪੂਰਾ ਪ੍ਰਬੰਧ ਬਣਾਇਆ, ਕਬਰ ਬਣੀ ਹੋਈ, ਗੱਦੀ ਬਣੀ ਹੋਈ, ਤੇ ਦੂਜਿਆਂ ਨੂੰ ਵੀ ਜੋੜਦਾ ਸੀ ਉਹਦੇ ਨਾਲ। ਹੁਣ ਸਾਰਾ ਪਿੰਡ ਇੱਜ਼ਤ ਕਰਦਾ ਸੀ, ਸਤਿਕਾਰ ਕਰਦਾ ਸੀ। ਇੰਨਾ ਕੁ ਮਾਣ ਇਹਨੂੰ ਮਿਲਿਆ ਕਿ ਪਿੰਡ ਦਾ ਚੌਧਰੀ ਵੀ ਬਣਾ ਦਿੱਤਾ ਸੀ। ਪਿੰਡ ਵਿੱਚ ਮਾਣ ਬਖਸ਼ਿਆ ਹੋਇਆ ਸੀ। ਤੇ ਹੁਣ ਜਦੋਂ ਲੋਕ ਬੜੀ ਇੱਜ਼ਤ ਕਰਦੇ ਸੀ, ਪਰ ਇੱਜ਼ਤ ਕਾਹਦੇ ਨਾਲ ਮਿਲ ਰਹੀ ਸੀ? ਇੱਜ਼ਤ ਮਿਲ ਰਹੀ ਸੀ ਪਖੰਡ ਨਾਲ। ਪਰ ਪਤਾ ਲੱਗ ਗਿਆ ਜਦੋਂ ਵੀ ਹੁਣ ਤਾਂ ਮੈਂ ਇੱਜ਼ਤ ਖੱਟ ਲਾਂਗਾ, ਪਰ ਰੱਬ ਦੀ ਦਰਗਾਹ ਵਿੱਚ ਜਾ ਕੇ ਮੈਂ ਕੀ ਦੱਸਾਂਗਾ ਕਿ ਮੈਂ ਤਾਂ ਲੋਕਾਂ ਨੂੰ ਗੁੰਮਰਾਹ ਕਰਦਾ ਰਿਹਾ। ਮੈਂ ਕੀ ਦੱਸਾਂਗਾ? ਮੈਂ ਕੀ ਗੁਰੂ ਦੇ ਚਰਨਾਂ ਵਿੱਚ ਜਾ ਕੇ ਕਿਸ ਤਰ੍ਹਾਂ ਮੂੰਹ ਦਿਖਾਵਾਂਗਾ? ਮਨ ਵਿੱਚ ਜਾਗ ਪਿਆ ਤੇ ਸਭ ਕੁਝ ਤਿਆਗਣ ਲਈ ਤਿਆਰ ਹੋ ਗਿਆ। ਜਾਣੀ ਜਾਣ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿੱਖੀ ਭਾਈ ਤੈਥੋਂ ਸਾਂਭੀ ਨਹੀਂ ਜਾਣੀ। ਕਿਉਂ? ਮਹਾਰਾਜ ਕਹਿੰਦੇ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿੰਦੀਆਂ, ਤੈਨੂੰ ਇੱਕ ਨਾਲ ਜੁੜਨਾ ਪਏਗਾ। ਜਰਾ ਸੋਚ, ਸਿੱਖੀ ਵੀ ਮੰਗ ਰਿਹਾ ਹੈ ਤੇ ਤੂੰ ਪੂਜਾ ਕਿਸੇ ਹੋਰ ਦੀ ਕਰ ਰਿਹਾ। ਕਹਿਣ ਲੱਗਾ, ਹਾਂ ਮਹਾਰਾਜ, ਮੈਂ ਛੱਡ ਦਿਆਂਗਾ ਸਭ ਕੁਛ, ਦੁਨੀਆ ਤੇਰੇ ਖਿਲਾਫ ਹੋ ਜਾਏਗੀ, ਜੋ ਹੁੰਦਾ ਹੋ ਜਾਣ ਦਿਓ, ਮੈਂ ਹਰ ਚੀਜ਼ ਮੰਨਣ ਲਈ ਤਿਆਰ ਹਾਂ। ਘਰੇ ਗਿਆ, ਜਾ ਕੇ ਨਾ ਕਹਿੰਦੇ ਹਥੌੜਾ ਚੱਕ ਲਿਆ ਤੇ ਕਬਰ ਸੀ ਜਿਹੜੀ ਉਹ ਸਾਰੀ ਢਾਹ ਦਿੱਤੀ। ਹੁਣ ਵੇਖਣ ਵਾਲਿਆਂ ਨੇ ਤੇ ਕਹਿਣਾ ਹੀ ਸੀ ਵੀ ਕਿੱਥੇ ਲੋਕ ਜਾ ਜਾ ਮੱਥਾ ਟੇਕਦੇ ਸੀ ਵੀ ਪਾਗਲ ਹੋ ਗਿਆ। ਘਰ ਦੇ ਵੀ ਕਹਿੰਦੇ ਵੀ ਇਹਦਾ ਦਿਮਾਗ 'ਚ ਫਰਕ ਪੈ ਗਿਆ, ਪਤਾ ਨਹੀਂ ਕਿੱਥੇ ਜਾ ਕੇ ਆਇਆ। ਬਹੁਤੀ ਬਾਣੀ ਪੜ੍ਹਨ ਲੱਗ ਜੇ ਨਾ, ਪੰਜ ਚਾਰ ਵਾਰੀ ਗੁਰਦੁਆਰੇ ਆ ਜੇ, ਕਹਿੰਦੇ ਲੱਗਦਾ ਇਹਦੇ ਦਿਮਾਗ 'ਤੇ ਲੋਡ ਹੀ ਪੈ ਗਿਆ। ਆਖੋ ਸਤਨਾਮ। ਬਜ਼ੁਰਗ ਬਾਣੀ ਸਾਰਾ ਦਿਨ ਬਾਣੀ ਪੜ੍ਹੀ ਜਾਂਦਾ। ਤੇ ਹੁਣ ਕਬਰ ਢਾਈ, ਹਲਚਲ ਮੱਚ ਗਈ ਪਿੰਡ ਵਿੱਚ। ਨਾਂ ਕੀ ਆਇਆ? ਭਾਈ ਤੀਰਥ ਮੰਝ। ਤੀਰਥ ਮੰਝ ਨੇ ਕੀ ਕੀਤਾ? ਕਬਰ ਢਾਹ ਦਿੱਤੀ ਹੈ। ਕਹਿੰਦੇ ਉਹ ਤੇ ਆਪਣੇ, ਉਹ ਤੇ ਗੁਰੂ ਕਹਿੰਦੇ ਸੀ ਨਾ, ਆਪਣੇ ਗੁਰੂਆਂ ਤੋਂ ਬੇਮੁਖ ਹੋ ਗਿਆ। ਇਹ ਨਹੀਂ ਪਤਾ ਵੀ ਗੁਰੂ ਤੋਂ ਬੇਮੁਖ ਨਹੀਂ ਹੋਇਆ, ਮੁੱਖ ਹੀ ਗੁਰੂ ਵੱਲ ਹੁਣ ਹੋਇਆ। ਆਖੋ ਸਤਨਾਮ।
ਭਾਵਨਾ ਓਨਾ ਚਿਰ ਪੂਰੀ ਹੁੰਦੀ ਨਹੀਂ ਜਿੰਨਾ ਚਿਰ ਇੱਕ ਨਾਲ ਨਹੀਂ ਜੁੜਦਾ। ਕਿੰਨਾ ਕੁਛ ਵੇਖਿਆ, ਵੇਖੋ ਇੰਨੇ ਇਮਤਿਹਾਨ ਆਪਾਂ ਨਹੀਂ ਝੱਲ ਸਕਦੇ ਜਿੰਨੇ ਗੁਰੂ ਨੇ ਤੀਰਥ ਮੰਝ ਤੇ ਪਾਏ। ਕਹਿੰਦੇ ਸਾਰੀਆਂ ਅਹੁਦੇਦਾਰੀਆਂ ਖੋਹ ਕੇ ਨਾ ਭਾਈ ਤੀਰਥ ਮੰਝ ਨੂੰ ਪਿੰਡ ਵਿੱਚੋਂ ਕੱਢ ਦਿੱਤਾ। ਆਖੋ ਸਤਨਾਮ। ਘਰ ਵੀ ਗਿਆ, ਘਰ ਗਵਾਇਆ ਤੇ ਜਾ ਕੇ ਝੁੰਬੀ ਝੌਂਪੜੀ ਵਿੱਚ ਰਹਿਣ ਲੱਗ ਪਿਆ। ਇੱਕ ਘਰ ਵਾਲੀ ਵੀ ਹੈ, ਪਰਿਵਾਰ ਵੀ ਹੈ, ਧੀ ਵੀ ਹੈ। ਕਹਿੰਦੇ ਸਾਰਾ ਕੁਝ ਜਦੋਂ ਢਾਇਆ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਸੀ ਵੀ ਸਿੱਖੀ ਤੈਨੂੰ ਬਖਸ਼ ਦਿੰਦੇ ਆ, ਪਰ ਸਿੱਖੀ ਨਾਲ ਜੁੜ ਕੇ ਰਹੀਂ, ਸਿੱਖੀ ਕਮਾਈ ਔਖੀ ਬੜੀ ਹੈ। ਪਰ ਲੈ ਆਇਆ ਤੇ ਆ ਕੇ ਬਚਨ ਪੁਗਾਏ ਤੇ ਰਹਿਣ ਲੱਗ ਪਿਆ। ਥੋੜ੍ਹੀ ਜਿਹੀ ਦੇਰ ਬਾਅਦ ਨਾ ਫਿਰ ਸੋਚਦਾ ਵੀ ਜਿਹੜੇ ਗੁਰੂ ਵਾਸਤੇ ਮੈਂ ਇੰਨਾ ਕੁਛ ਕੀਤਾ, ਨਾ ਉਹਦਾ ਚਿੱਠੀ ਨਾ ਪੱਤਰ। ਗੁਰੂ ਸਾਹਿਬ ਨੇ ਕਿਹਾ ਸੀ ਨਾ ਵੀ ਤੈਨੂੰ ਬੁਲਾਵਾਂਗੇ ਅਸੀਂ, ਆਈਂ ਤੂੰ ਫੇਰ ਇੱਥੇ। ਜਿਹੜੇ ਗੁਰੂ ਪਿੱਛੇ ਘਰ ਛੱਡਿਆ ਨਾ ਚਿੱਠੀ ਨਾ ਪੱਤਰ, ਚਿੱਠੀ ਗਈ, ਸਿੱਖ ਚਿੱਠੀ ਪੱਤਰ ਲੈ ਕੇ ਗਿਆ। ਕੀ ਲਿਖਿਆ ਹੋਇਆ? ਭਾਈ ਦਸਵੰਧ ਚਾਹੀਦਾ, ਕਾਫੀ ਮਾਇਆ ਉਸ ਵੇਲੇ ਦੀ। ਗੁਰੂ ਦੀ ਕਾਰ ਸੇਵਾ ਚੱਲ ਰਹੀ ਹੈ, ਦਸਵੰਧ ਚਾਹੀਦਾ ਹੈ ਤੇ ਦਸਵੰਧ ਦੇ। ਕਿਸੇ ਨੇ ਉਸ ਵੇਲੇ ਦਾ ਰਜਤਪਣ ਲਿਖੇ 100, ਕਿਸੇ ਨੇ 20, ਭਾਵ ਸੇਵਾ ਮੰਗੀ। ਸੇਵਾ ਮੰਗੀ, ਪੱਤਰ ਪੜ੍ਹ ਕੇ ਹੈਰਾਨ ਹੋ ਗਿਆ। ਘਰ ਵਿੱਚ ਗਰੀਬੀ ਆ ਗਈ। ਸਿੱਖੀ ਵਾਸਤੇ ਗਰੀਬੀ ਲੈ ਲਈ, ਧਨ ਮਾਲ ਤਿਆਗ ਦਿੱਤਾ। ਤੇ ਅਸੀਂ ਥੋੜ੍ਹਾ ਜਿਹਾ ਕੰਮ ਨਾ ਬਣੇ ਨਾ, ਦੋ ਅਰਦਾਸਾਂ ਕਰਾ ਕੇ ਇਹੋ ਜਿਹੀ ਜਗ੍ਹਾ ਕਿਹੜੀ ਆ ਜਿੱਥੇ ਨਾ ਗਏ ਹੋਈਏ। ਆਖੋ ਸਤਨਾਮ। ਕਹਿੰਦਾ ਮੈਂ ਮੰਨਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ, ਉੱਪਰੋਂ ਉੱਪਰੋਂ ਮੰਨਦੇ ਆ ਪਿਆਰਿਓ, ਸਾਡਾ ਮਨ ਨਹੀਂ ਖੜਦਾ ਗੁਰੂ ਗ੍ਰੰਥ ਸਾਹਿਬ ਤੇ, ਮਾਫ ਕਰਨਾ, ਬੜੇ ਬਾਬੇ ਪੈਦਾ ਕੀਤੇ ਹੋਏ ਆ। ਬਸ ਭਰੋਸਾ ਹੀ ਉੱਥੇ ਆ ਵੀ ਬਸ ਉੱਥੋਂ ਹੀ ਹੋਇਆ ਕੰਮ। ਗੁਰੂ ਦੀਆਂ ਦਾਤਾਂ। ਇੱਕ ਬੱਚਾ ਹੋਇਆ ਕਿਸੇ ਦੇ, ਨਸ਼ੇ ਬੜਾ ਕਰਦਾ ਜੀ, ਦਾਤ ਕਿੱਥੋਂ ਮਿਲੀ ਸੀ? ਉਹਦੇ ਕੋਲੋਂ। ਉਹ ਵੀ ਤਾਂ ਫਿਰ ਬੜੇ ਨਸ਼ੇ ਕਰਦਾ ਸੀ, ਜਿਹੋ ਜਿਹੇ ਕੋਲੇ ਗਏ ਸੀ ਉਹੋ ਜਿਹੀ ਦਾਤ ਦੇਤੀ। ਆਖੋ ਸਤਨਾਮ। ਫਿਰ ਕਹਿੰਦੇ ਆਓ ਗੁਰੂ ਨਾਨਕ ਦੇ ਦਰ ਤੋਂ ਮੰਗ, ਸੱਚੇ ਪਾਤਸ਼ਾਹ ਦਾਤ ਦੇਈ ਵੀ ਸੁੱਖ ਦੇਵੇ, ਨਹੀਂ ਤੇ ਐਵੇਂ ਹੀ ਚੰਗੇ ਆ।
ਨਸ਼ਾ ਬੜੀ ਮਾੜੀ ਚੀਜ਼ ਹੈ, ਜਿਹਨੂੰ ਲੱਗ ਜਾਂਦਾ ਹੈ ਉਹਨੂੰ ਪਤਾ। ਕੱਲ੍ਹ ਹੀ ਮੈਨੂੰ ਮੁਹਾਲੀ ਤੋਂ ਫੋਨ ਆਇਆ ਮਾਤਾ ਦਾ, ਇੱਕੋ ਹੀ ਬੇਟਾ, ਉਹ ਕਹਿੰਦੀ ਘਰ ਵਾਲਾ ਚੜ੍ਹਾਈ ਕਰ ਗਿਆ, ਇੰਨਾ ਕੁ ਨਸ਼ਾ ਕਰਦਾ, ਉਹ ਕਹਿੰਦੀ ਮੈਂ ਕੋਈ ਦਰ ਨਹੀਂ ਛੱਡਿਆ ਭਾਈ ਸਾਹਿਬ ਜੀ, ਤੇ ਕਥਾ ਸੁਣ ਰਹੀ ਸੀ ਤੁਹਾਡੀ ਤੇ ਕੋਈ ਅਰਦਾਸ ਕਰਿਓ। ਤੇ ਨਸ਼ਾ ਛਡਾਊ ਕੇਂਦਰ 'ਚ ਵੀ ਛੱਡਿਆ, ਆ ਕੇ ਉਦੋਂ ਵੀ ਦੁੱਗਣਾ ਨਸ਼ਾ ਕਰਨ ਲੱਗ ਪਿਆ। ਅੱਜ ਉਹ ਕਹਿੰਦੀ ਆ ਜਿੰਨੀ ਮੈਂ ਦੁਖੀ ਹਾਂ, ਹੋ ਸਕਦਾ ਕੋਈ ਬੰਦਾ ਦੁਨੀਆ ਤੇ ਇੰਨਾ ਦੁਖੀ ਨਾ ਹੋਵੇ। ਚਲੋ ਮਨ ਖੜਾਉਣਾ ਪੈਂਦਾ ਜਿੰਨਾ ਹੋਇਆ ਵੀ ਗੁਰੂ ਦੇ ਲੜ ਲੱਗ ਕੇ ਰਹੋ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ, ਮਹਾਰਾਜ ਬਚਾ ਕੇ ਰੱਖ। ਘਰ ਛੱਡ ਕੇ ਬਾਹਰ ਰਹਿਣ ਲੱਗ ਪਿਆ। ਚਿੱਠੀ ਗਈ ਗੁਰੂ ਵੱਲੋਂ ਕਿ ਦਸਵੰਧ ਦੇ, ਹੁਣ ਗਰੀਬੀ ਬੜੀ ਹੈ। ਬੜਿਆਂ ਤੋਂ ਮਾਇਆ ਪੁੱਛੀ, ਕੌਣ ਦੇਵੇ, ਦੁੱਖਾਂ ਵਿੱਚ ਸਭ ਮੂੰਹ ਫੇਰ ਜਾਂਦੇ ਐ, ਕੋਈ ਕੋਈ ਹੈ ਨਾਲ ਖੜਨ ਵਾਲਾ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰਾ। ਹੁਣ ਕੌਣ ਨੇੜੇ ਆਉਂਦਾ ਹੈ? ਤੇ ਸਾਧ ਸੰਗਤ ਜੀ, ਚਿੱਠੀ ਪੜ੍ਹੀ, ਨਿਰਾਸ਼ ਨਹੀਂ ਹੋਇਆ, ਰਾਏ ਕੀਤੀ ਮਾਇਆ ਚਾਹੀਦੀ ਹੈ। ਇੱਕ ਸੇਠ ਨੂੰ ਪੁੱਛਿਆ, ਸੇਠ ਕਹਿੰਦਾ ਵੀ ਦੇਖ ਮੈਨੂੰ ਨੌਕਰਾਂ ਦੀ ਲੋੜ ਹੈ, ਆਪਣੀ ਧੀ ਨੂੰ ਵੀ ਕਹਿ, ਘਰ ਵਾਲੀ ਨੂੰ ਕਹਿ ਵੀ ਮੇਰੇ ਘਰ ਕੰਮ ਕਾਰ ਕਰਿਆ ਕਰਨ ਤੇ ਮੈਥੋਂ ਉਸ ਵੇਲੇ ਦਾ 100 ਰੁਪਇਆ ਤੈਨੂੰ ਮੈਂ ਦੇ ਦਿਆਂਗਾ। ਕੋਈ ਗੱਲ ਨਹੀਂ, ਕੰਮ ਕਰਨ। ਉਹਨਾਂ ਨੂੰ ਕੰਮ ਤੇ ਛੱਡ ਦਿੱਤਾ, ਪਰ ਸਿੱਖੀ ਨਹੀਂ ਛੱਡੀ, ਕੰਮ ਤੇ ਲਾ ਦਿੱਤੀ, ਮਾਂ ਵੀ ਧੀ ਵੀ, ਭਾਵ ਘਰ ਵਾਲੀ ਵੀ ਤੇ ਧੀ ਵੀ, ਦੋਨੇ ਮਾਵਾਂ ਧੀਆਂ ਕੰਮ ਕਰਦੀਆਂ ਨੇ। ਮਾਇਆ ਕੀ ਕੀਤੀ? ਮਾਇਆ ਲਿਜਾ ਕੇ ਗੁਰੂ ਦੇ ਦਰ ਤੇ ਦਸਵੰਧ ਭੇਜ ਦਿੱਤਾ। ਆਖੋ ਸਤਨਾਮ। ਦਸਵੰਧ ਐਦਾਂ ਭੇਜਣਾ, ਐਦਾਂ ਤੇ ਨਹੀਂ ਦੇਣਾ ਪੈਂਦਾ ਦਸਵੰਧ ਪਿਆਰਿਓ। ਸਭ ਕੁਝ ਹੁੰਦੇ ਹਵਾਉਂਦੇ ਵੀ ਕਹਿੰਦਾ ਮਾਇਆ ਮੰਗ ਲਈ, ਕਿੱਥੋਂ ਦਈਏ, ਚਿੰਤਾ ਲੱਗ ਜਾਂਦੀ ਹੈ। ਇੱਥੇ ਛੱਪਰੀਆਂ 'ਚ ਰਹਿਣ ਵਾਲੇ ਵੀ ਆ, ਨਿਗਾਹ ਮਾਰ, ਤੇਰੇ ਕੋਲ ਘਰ ਹੈ। ਇੱਥੇ ਛੱਪਰੀਆਂ 'ਚ ਰਹਿਣ ਵਾਲੇ ਵੀ ਆ, ਨਿਗਾਹ ਮਾਰੋ, ਤੈਨੂੰ ਜ਼ਮੀਨ ਜਾਇਦਾਦ ਪਰਮਾਤਮਾ ਨੇ ਦਿੱਤੀ ਆ। ਬੜਾ ਕੁਝ ਦਿੰਦਾ ਉਹ ਪਰਮਾਤਮਾ, ਪਰ ਇਹ ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀ ਹੈ, ਇਹ ਤ੍ਰਿਸ਼ਨਾ ਨਹੀਂ ਮੁੱਕਦੀ ਕਦੇ ਵੀ।
ਦਸਵੰਧ ਭੇਜ ਦਿੱਤਾ, ਕੁਛ ਵੀ ਨਾ ਰਿਹਾ। ਇੱਕ ਦਿਨ ਦਸਵੰਧ ਭੇਜਣ ਤੋਂ ਬਾਅਦ ਕੋਈ ਸੁਨੇਹਾ ਨਾ ਆਇਆ। ਜਦੋਂ ਕਹਿੰਦਾ ਚੱਲੀਏ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਸੇਵਾ ਹੀ ਕਰ ਲਾਂਗੇ, ਉੱਥੇ ਲੰਗਰ ਛਕ ਲਿਆ ਕਰਾਂਗੇ। ਜਾ ਕੇ ਮੁਖ ਵੀ ਨਾ ਕੀਤਾ, ਕਿਉਂਕਿ ਪ੍ਰਤਿਆਵਾ ਲੈ ਰਹੇ ਸੀ, ਇਮਤਿਹਾਨ ਲੈ ਰਹੇ ਸੀ। ਸੱਚੇ ਪਾਤਸ਼ਾਹ ਸਿੱਖੀ ਦੀ ਦਾਤ ਦੇਣੀ ਸੀ। ਤੇ ਹੁਣ ਜਦੋਂ ਸਾਧ ਸੰਗਤ ਜੀ ਹੱਥ ਜੋੜੇ, ਕਹਿੰਦਾ ਮਹਾਰਾਜ ਤੁਹਾਤੋਂ ਸਿੱਖੀ ਦੀ ਦਾਤ ਲਈ ਸੀ, ਹੁਣ ਦੁੱਖ ਬੜੇ ਆ। ਮਹਾਰਾਜ ਕਹਿੰਦੇ ਤੈਨੂੰ ਕਿਹਾ ਸੀ ਨਾ ਵੀ ਰਸਤਾ ਔਖਾ ਹੈ, ਅਜੇ ਵੀ ਵੇਖ ਲੈ ਕੁਛ ਨਹੀਂ ਵਿਗੜਿਆ, ਬਹੁਤ ਔਖਾ ਰਸਤਾ ਹੈ। ਕਹਿੰਦਾ ਨਹੀਂ ਜੀ ਔਖਾ ਕੋਈ ਨਹੀਂ, ਬਸ ਮੈਂ ਤਾਂ ਸੇਵਾ ਮੰਗ ਰਿਹਾ, ਮੈਨੂੰ ਇੱਥੇ ਕੋਈ ਸੇਵਾ ਦੇ ਦਿਓ, ਮੇਰਾ ਸਭ ਕੁਝ ਠੀਕ ਠਾਕ ਹੈ, ਬੱਚੇ ਕੰਮ ਕਰ ਰਹੇ ਆ, ਮੈਂ ਸੇਵਾ ਕਰਨ ਲਈ ਆਇਆ। ਅੱਛਾ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੀ ਇੱਦਾਂ ਕਰਿਆ ਕਰ, ਲੱਕੜਾਂ ਲਿਆਇਆ ਕਰ ਬਾਹਰੋਂ ਕੱਟ ਕੇ ਤੇ ਸੇਵਾ ਕਰਿਆ ਕਰ ਲੰਗਰ 'ਚ। ਕਹਿੰਦਾ ਜੀ ਸੱਤ ਵਚਨ ਠੀਕ ਹੈ। ਹੁਣ ਲੱਕੜਾਂ ਲੈ ਕੇ ਆਉਂਦਾ ਹੈ ਬਾਹਰੋਂ ਕੱਟ ਕੇ, ਲੱਕੜਾਂ ਦੀ ਭਰੀ ਬਣਾ ਕੇ ਲੈ ਆਉਂਦਾ ਤੇ ਲੰਗਰ ਵਿੱਚ ਸੁੱਟ ਦਿੰਦਾ ਹੈ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਆਏ, ਕਹਿੰਦੇ ਭਾਈ ਤੀਰਥ ਮੰਝ ਕੀ ਕਰਦਾ ਹੁੰਦਾ ਹੈ, ਭਾਈ ਮੰਝ ਕੀ ਕਰਦਾ ਹੈ? ਕਹਿੰਦੇ ਜੀ ਲੱਕੜਾਂ ਦੀ ਸੇਵਾ ਕਰਦਾ ਬੜੀ, ਲੰਗਰ ਵਿੱਚ ਲੱਕੜਾਂ ਲਿਆ ਕੇ ਸੁੱਟਦਾ ਹੈ। ਕਹਿੰਦੇ ਲੰਗਰ ਕਿੱਥੋਂ ਛਕਦਾ ਹੈ? ਕਹਿੰਦੇ ਲੰਗਰ ਚੋਂ ਹੀ ਛਕਦਾ ਜੀ। ਕਹਿੰਦੇ ਉਹਨੂੰ ਕਵੇ ਵੀ ਫੇਰ ਕੋਈ ਫਾਇਦਾ ਨਹੀਂ ਲੱਕੜਾਂ ਲਿਆਉਣ ਦਾ ਜੇ ਲੰਗਰ ਹੀ ਇੱਥੋਂ ਛਕਣਾ। ਆਖੋ ਸਤਨਾਮ। ਸੁਨੇਹਾ ਪਹੁੰਚਿਆ, ਕਹਿੰਦੇ ਉਹ ਹੁਣ ਵਿੱਚ ਡਲਾਉਣ ਵਾਲੇ ਹੁੰਦੇ ਆ ਵੀ ਮੇਰੇ ਨਾਲ ਚੱਲ ਉੱਥੇ, ਉੱਥੇ ਕੀ ਆ, ਤੈਨੂੰ ਮੈਂ ਲੈ ਕੇ ਚੱਲਦਾ। ਮਿਲ ਜਾਣਗੇ ਪਦਾਰਥ, ਕੋਈ ਵੱਡੀ ਗੱਲ ਨਹੀਂ, ਪਰ ਸਿੱਖੀ ਨਹੀਂ ਮਿਲਣੀ। ਆਖੋ ਸਤਨਾਮ। ਲੱਗਦਾ ਵੀ ਸ਼ਾਇਦ ਭਾਵਨਾ ਪੂਰੀ ਹੋ ਗਈ। ਤੇ ਹੁਣ ਜਦੋਂ ਸੁਨੇਹਾ ਲਾਉਣ ਵਾਲਿਆਂ ਨੇ ਕਿਹਾ ਉਹ ਤੈਨੂੰ ਕਿਹਾ ਸੀ, ਲੈ ਮਹਾਰਾਜ ਨੇ ਤਾਂ ਤੇਰਾ ਪ੍ਰਸ਼ਾਦਾ ਵੀ ਬੰਦ ਕਰਤਾ। ਉਹ ਕਹਿੰਦਾ ਸੱਤ ਵਚਨ ਕੋਈ ਗੱਲ ਨਹੀਂ, ਮੈਂ ਨਹੀਂ ਛਕਾਂਗਾ। ਲੱਕੜਾਂ ਉਵੇਂ ਲਿਆਉਂਦਾ ਪਰ ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਪ੍ਰਸ਼ਾਦਾ ਜਿਹੜਾ ਬਾਹਰ ਜੂਠਾ ਮਾੜਾ ਮੋਟਾ ਬਚ ਰਹਿੰਦਾ, ਉਹ ਚੋਂ ਲੱਭ ਲੱਭ ਕੇ ਨਾ ਕੋਈ ਥੋੜੇ ਬਹੁਤੇ ਪ੍ਰਸ਼ਾਦੇ ਛਕ ਲੈਂਦਾ ਹੈ।
ਇੱਕ ਦਿਨ ਮਹਾਰਾਜ ਨੇ ਫਿਰ ਥੋੜੇ ਦਰਸ਼ਨ ਦਿੱਤੇ। ਮਹਾਰਾਜ ਨੇ ਪੁੱਛਿਆ, ਹੈ ਤੀਰਥ ਮੰਝ ਕੀ ਹਾਲ ਹੈ ਤੇਰਾ, ਕਿਵੇਂ ਆ, ਕੀ ਕਰਦਾ ਉਹਨਾਂ? ਕਹਿੰਦਾ ਜੀ ਸੇਵਾ ਕਰਦਾ ਹੈ। ਲੰਗਰ ਕਿੱਥੋਂ ਛਕਦਾ ਹੈ? ਲੰਗਰ ਚੋਂ ਮਨਾਹੀ ਹੋ ਗਈ ਸੀ ਜੀ, ਹੁਣ ਥੋੜੇ ਬਹੁਤੇ ਜਿੱਥੇ ਜੂਠ ਪਈ ਹੁੰਦੀ ਹੈ ਉੱਥੋਂ ਥੋੜੇ ਬਹੁਤੇ ਮੈਂ ਚੁੱਕ ਲੈਣਾ ਤੇ ਛਕ ਲੈਣਾ। ਮਹਾਰਾਜ ਪਤਾ ਕੀ ਕਹਿੰਦੇ? ਪਹਿਲਾਂ ਕਹਿੰਦਾ ਧੰਨ ਭਾਗ ਜੀ, ਮੈਨੂੰ ਥੋੜੇ ਜਿਹੇ ਦਰਸ਼ਨ ਤਾਂ ਹੋਏ। ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਓਏ ਉਹ ਪ੍ਰਸ਼ਾਦਾ ਪਾਣੀ ਜਿਹੜਾ ਤੂੰ ਛਕ ਲੈਣਾ, ਉਹ ਕੁੱਤੇ ਬਿੱਲੇ ਜਾਨਵਰ ਛਕਦੇ ਆ, ਤੂੰ ਉਹਨਾਂ ਦਾ ਲੰਗਰ ਹੀ ਛਕ ਜਾਂਦਾ। ਆਖੋ ਸਤਨਾਮ। ਕੈਮਾ ਪਰਚਾ ਹੋ ਗਿਆ ਦੇਖੋ, ਦੂਸਰਾ ਤੀਸਰਾ ਪੇਪਰ ਹੋ ਗਿਆ। ਤੇ ਥੋੜੇ ਜਿਹੇ ਬਿਮਾਰ ਰਹਿਣ ਲੱਗ ਜਾਈਏ, 2 ਦਿਨ ਮੱਝ ਨਾ ਮਿਲੇ, ਪਤਾ ਨਹੀਂ ਕਿੱਥੇ ਕਿੱਥੇ ਭੱਜ ਲੈਂਦੇ ਆ। ਪਿਆਰਿਓ, ਗੁਰੂ ਦਾ ਦਰ ਨਾ ਛੱਡਿਆ ਕਰੋ, ਗੁਰੂ ਨਾਨਕ ਦੇ ਦਰ ਤੇ ਭਰੋਸਾ ਰੱਖਿਆ ਕਰੋ। ਜੋ ਮਰਜ਼ੀ ਹੁੰਦਾ ਹੁੰਦਾ ਰਹੇ, ਜੋ ਦਿੰਦਾ ਤਾਂ ਵੀ ਠੀਕ ਆ, ਨਹੀਂ ਦੇ ਰਿਹਾ ਤਾਂ ਵੀ ਠੀਕ ਆ, ਪਰ ਨਹੀਂ ਜਾਣਾ ਹੋਰ ਦਰ ਤੇ। ਇਹ ਸਿਰ ਹੈ ਅਮਾਨਤ ਸਤਿਗੁਰ ਦੀ, ਦਰ ਦਰ ਤੇ ਝੁਕਾਇਆ ਨਹੀਂ ਜਾਂਦਾ। ਇਹ ਅਮਾਨਤ ਹੈ ਪਰਮਾਤਮਾ ਦੀ। ਇੰਨਾ ਸਸਤਾ ਨਾ ਸਮਝ ਕਿ ਇਹਨੂੰ ਹਰ ਥਾਂ ਤੇ ਜਾ ਕੇ ਝੁਕਾ ਦੇਵੇਂ। ਤੇ ਜਦੋਂ ਮਹਾਰਾਜ ਨੇ ਕਿਹਾ ਜਾਨਵਰਾਂ ਦਾ ਖਾਣਾ ਖਾ ਜਾਣਾ, ਮਹਾਰਾਜ ਨਹੀਂ ਖਾਵਾਂਗਾ। ਕਹਿੰਦੇ ਕੁਛ ਨਾਲ ਨਾ ਅਲੱਗ ਕੰਮ ਕਰਨ ਲੱਗ ਪਿਆ। ਥੋੜਾ ਬਹੁਤਾ ਪ੍ਰਸ਼ਾਦਾ ਛਕਦਾ ਹੈ ਤੇ ਹੁਣ ਸਰੀਰ ਕਮਜ਼ੋਰ ਹੋਣ ਲੱਗ ਪਿਆ, ਸੇਵਾ ਨਹੀਂ ਛੱਡੀ, ਸਰੀਰ ਦੁਬਲਾ ਪਤਲਾ ਹੋ ਗਿਆ। ਕਹਿਣ ਲੱਗਾ ਕੋਈ ਗੱਲ ਨਹੀਂ, ਕਦੇ ਤੇ ਮੰਜ਼ਿਲ ਆਏਗੀ, ਦਿਨ ਰਾਤ ਚੱਲਦੇ ਰਹੀਏ। ਭਰੋਸਾ ਹੀ ਇੰਨਾ ਵੱਜ ਗਿਆ ਵੀ ਗੁਰੂ ਜੋ ਕਰ ਰਿਹਾ ਉਹ ਚੰਗੇ ਵਾਸਤੇ ਕਰ ਰਿਹਾ। ਬਸ ਜਿੰਨਾ ਇਮਤਿਹਾਨ ਵੱਡਾ ਪੇਪਰ ਪੈਂਦਾ ਉਨਾ ਹੀ ਨਾਲ ਜੁੜ ਜਾਂਦਾ ਵੀ ਗੁਰੂ ਜ਼ਰੂਰ ਕੁਛ ਕਰੇਗਾ, ਜਿਹੜੇ ਇੰਨੇ ਕਰੜੇ ਪਰਚੇ ਪੈ ਰਹੇ ਆ। ਕਹਿੰਦੇ ਇੱਕ ਦਿਨ ਲੱਕੜਾਂ ਲਈ ਆਉਂਦਾ, ਅੱਤ ਦੀ ਹਨੇਰੀ ਚੱਲੀ, ਆਖੋ ਸਤਨਾਮ। ਮੀਂਹ ਪੈਂਦਾ, ਜਿਹਨੂੰ ਆਪਾਂ ਝਖੇੜਾ ਕਹਿੰਦੇ ਆ, ਮੀਂਹ ਪੈਂਦਾ, ਹਨੇਰੀ ਵਗਦੀ ਆ, ਝਖੇੜਾ ਵਗਦਾ ਹੈ। ਹੁਣ ਸਰੀਰ ਕਮਜ਼ੋਰ ਹੈ ਤੇ ਹਵਾ ਜਿੱਧਰ ਨੂੰ ਆਉਂਦੀ ਆ ਧੱਕ ਕੇ ਲੈ ਜਾਂਦੀ।
ਹੁਣ ਕਹਿੰਦੇ ਪਰ ਲੱਕੜਾਂ ਨੂੰ ਇਦਾਂ ਕੱਸ ਕੇ ਹੱਥ ਪਾਏ ਹੋਇਆ, ਆਉਂਦਾ ਆਉਂਦਾ ਨਾ ਅੱਗੇ ਖੂਹ ਆਉਂਦਾ ਸੀ, ਤੀਰਥ ਮੰਝ ਖੂਹ ਦੇ ਵਿੱਚ ਡਿੱਗ ਪਿਆ। ਆਖੋ ਸਤਨਾਮ। ਖੜਾ ਰਿਹਾ, ਭਰੀ ਇਦਾਂ ਸਿਰ ਦੇ ਉੱਪਰ ਹੀ ਹੈ, ਲੱਕੜਾਂ ਉੱਪਰ ਹੀ ਨੇ। ਤੇ ਹੁਣ ਜਦੋਂ ਆਖਰੀ ਇਮਤਿਹਾਨ ਸੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਭਾਈ ਗੁਰਦਾਸ ਜੀ ਵਰਗਿਆਂ ਨੂੰ, ਭਾਈ ਬੁੱਢਾ ਜੀ ਨੂੰ ਕਹਿਣ ਲੱਗੇ, ਉੱਠੋ ਛੇਤੀ ਚੱਲੀਏ। ਕਹਿੰਦੇ ਜੀ ਕੋਈ ਸਾਧਨ ਲੈ ਲੈਣਾ? ਕਹਿੰਦੇ ਨਹੀਂ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਪੈਰਾਂ ਵਿੱਚ ਜੁੱਤੇ ਵੀ ਨਹੀਂ ਪਾਏ, ਇਤਿਹਾਸ ਦੱਸਦਾ। ਆਖੋ ਸਤਨਾਮ। ਭੱਜ ਪਏ, ਕਹਿੰਦੇ ਕੋਈ ਰੱਸਾ ਲੈ ਕੇ ਆਓ, ਲਾਸ਼ ਲੈ ਕੇ ਆਓ। ਲਾਸ਼ ਲਈ। ਇਹ ਬੜੀ ਪੁਰਾਣੀ ਇਤਿਹਾਸਕ ਘਟਨਾ ਪਿਆਰੋ, ਬਹੁਤ ਵਾਰੀ ਤੁਸੀਂ ਸੁਣੀ ਹੋਣੀ ਹੈ, ਪਰ ਸਿੱਖਿਆ ਕੋਈ ਕੋਈ ਲੈਂਦਾ ਹੈ। ਉਹ ਤੇ ਚੱਲਣਾ ਬੜਾ ਔਖਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਭੱਜ ਕੇ ਗਏ, ਜਾ ਕੇ ਖੂਹ ਦੀ ਮਣ ਦੇ ਉੱਪਰ ਖੜ ਕੇ ਆਵਾਜ਼ ਮਾਰੀ, ਤੀਰਥ ਮੰਝ ਲੱਕੜਾਂ ਸੁੱਟ ਦੇ ਤੇ ਤੂੰ ਬਾਹਰ ਆ ਜਾ, ਲੈ ਅਸੀਂ ਰੱਸਾ ਸੁੱਟਦੇ ਆਂ। ਕਿਸੇ ਨੂੰ ਫੜਾਈ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਨੇ ਆਪ ਸਿੱਟਿਆ ਰੱਸਾ। ਲੈ ਫੜ। ਉਹ ਕਹਿੰਦਾ ਨਹੀਂ ਮਹਾਰਾਜ, ਪਹਿਲਾਂ ਲੱਕੜਾਂ ਕੱਢੋ ਫੇਰ ਮੈਨੂੰ ਕੱਢ ਲਓ ਜੇ ਤੁਹਾਡਾ ਮਨ ਮੰਨਦਾ। ਆਖੋ ਸਤਨਾਮ। ਮੇਰੀ ਸੇਵਾ 'ਚ ਭੰਗਣਾ ਨਾ ਪੈ ਜੇ, ਬਸ ਇੰਨੀ ਕਿਰਪਾ ਕਰ ਦਿਓ। ਕਹਿੰਦੇ ਨਹੀਂ, ਲੱਕੜਾਂ ਖਿੱਚੀਆਂ, ਤੀਰਥ ਮੰਝ ਬਾਹਰ ਆਇਆ। ਮਹਾਰਾਜ ਤੁਸੀਂ ਇੰਨੀ ਹਨੇਰੀ ਵਿੱਚ, ਝਖੇੜੇ ਵਿੱਚ ਤੁਸੀਂ ਕਿਵੇਂ ਆ ਗਏ? ਤੀਰਥ ਮੰਝ ਤੂੰ ਪਾਸ ਹੋ ਗਿਆ ਆਪਣੇ ਇਮਤਿਹਾਨਾਂ ਚੋਂ। ਆਖੋ ਸਤਨਾਮ। ਤੂੰ ਪਾਸ ਹੋ ਗਿਆ, ਅੱਜ ਤੇਰਾ ਰਿਜ਼ਲਟ ਆ ਗਿਆ ਹੈ, ਤੂੰ ਪਾਸ ਹੋ ਚੁੱਕਿਆ ਆਪਣੇ ਇਮਤਿਹਾਨਾਂ ਤੋਂ। ਤੈਨੂੰ ਦੁੱਖ ਬੜੇ ਦੇਖੇ ਪਰ ਤੂੰ ਡੋਲਿਆ ਨਹੀਂ। ਜਿੰਨਾ ਕੁ ਤੂੰ ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਗਲਤ ਪਾਸੇ ਲਾਇਆ ਸੀ, ਇਸ ਕਰਕੇ ਤੈਨੂੰ ਇਹ ਕਰੜੇ ਪਰਚੇ ਪੈ ਰਹੇ ਸੀ। ਕਿਉਂਕਿ ਜਿੰਨਾ ਕੁ ਤੂੰ ਪਾਪ ਕੀਤੇ ਸੀ ਇੰਨੀ ਕੁ ਸਜ਼ਾ ਤੈਨੂੰ ਮਿਲਣੀ ਸੀ, ਪਰ ਹੁਣ ਤੇਰੇ ਪਾਪ ਧੋਤੇ ਗਏ ਆ। ਲੈ ਕੇ ਗਏ ਮਹਾਰਾਜ ਸੱਚੇ ਪਾਤਸ਼ਾਹ, ਜਾ ਕੇ ਨਾ ਇੰਨਾ ਸਤਿਕਾਰ ਦਿੱਤਾ। ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਭਾਵ ਜਹਾਜ਼ ਬਣਾ ਦਿੱਤਾ। ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ, ਐ ਤੀਰਥ ਮੰਝ ਜੋ ਤੇਰੀ ਸੰਗਤ ਕਰੇਗਾ ਉਹ ਵੀ ਤਰ ਜਾਏਗਾ। ਆਖੋ ਸਤਨਾਮ। ਕੋਸ਼ਿਸ਼ ਕਰੀਏ ਪਿਆਰਿਓ, ਇੱਕ ਦਰ ਤੇ ਭਰੋਸਾ ਰੱਖਿਓ। ਕਹਿੰਦਾ ਅਰਦਾਸ ਨਹੀਂ ਪੂਰੀ ਹੁੰਦੀ ਮੇਰੀ, ਮੈਨੂੰ ਸੁੱਖ ਨਹੀਂ ਮਿਲਦੇ, ਮੈਨੂੰ ਦੁੱਖ ਬਣ ਜਾਂਦੇ ਆ, ਦਾਤਾਂ ਦੁੱਖ ਬਣ ਜਾਂਦੀਆਂ ਨੇ ਜਦੋਂ ਪੂਰੇ ਗੁਰੂ ਦਾ ਪੱਲਾ ਛੱਡ ਦਿੰਦੇ ਆ। ਕੋਸ਼ਿਸ਼ ਕਰਿਆ ਕਰੋ ਅੰਮ੍ਰਿਤ ਛਕੀਏ, ਵੱਧ ਤੋਂ ਵੱਧ ਗੁਰੂ ਵਾਲੇ ਬਣੀਏ।
ਤੇ ਬਾਣੀ ਨਾਲ ਜੁੜੀਏ, ਬਾਣੀ ਵਿਚਾਰੀਏ। ਦਾਤਾਂ ਪਿੱਛੇ ਗੁਰੂ ਨਾ ਛੱਡੋ। ਇੱਥੇ ਨਾਲ ਨਿਭਣ ਵਾਲਾ ਤਾਂ ਕੇਵਲ ਗੁਰੂ ਨਿਭਣ ਵਾਲਾ ਹੈ, ਹੋਰ ਕੋਈ ਚੀਜ਼ ਨਿਭਣ ਵਾਲੀ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਵਡਭਾਗੀ ਗੜ੍ਹ ਮੰਦਰ ਖੋਜਿਆ, ਹਰ ਹਿਰਦੈ ਪਾਇਆ ਨਾਲ। ਜਿਨ੍ਹਾਂ ਵੱਡੇ ਭਾਗਾਂ ਵਾਲਿਆਂ ਨੇ ਸਰੀਰ ਕਿਲੇ ਨੂੰ, ਸਰੀਰ ਮੰਦਰ ਨੂੰ ਖੋਜਿਆ ਤੇ ਹਿਰਦੇ ਵਿੱਚ ਹੀ ਆਪਣੇ ਨਾਲ ਵਸਦਾ ਪਰਮਾਤਮਾ ਲੱਭ ਲਿਆ। ਮਨਮੁਖ ਦਹਿ ਦਿਸ ਫਿਰੇ ਰਹੇ ਅਤ ਤ੍ਰਿਸ਼ਨਾ ਲੋਭ ਵਿਕਾਰ। ਪਰ ਇਹ ਤ੍ਰਿਸ਼ਨਾ ਵਿੱਚ, ਮਾਇਆ ਦਾ ਲਾਲਚ, ਅਨੇਕਾਂ ਵਿਕਾਰਾਂ ਵਿੱਚ ਫਸ ਕੇ ਆਪਣੇ ਮਨ ਦੇ ਮੁਰੀਦ ਮਨੁੱਖ ਦਸੀਂ ਪਾਸੀਂ ਭਟਕਦੇ ਫਿਰਦੇ ਹਨ। ਮਹਾਰਾਜ ਕਹਿੰਦੇ ਆ, ਦਹਿ ਦਿਸ, ਦਸੀਂ ਥਾਈਂ, ਥਾਂ ਥਾਂ ਤੇ, ਜਿੱਥੇ ਮਿਲ ਗਿਆ ਉੱਥੇ ਹੀ ਮੱਥਾ ਟੇਕਦਾ, ਜਿੱਥੇ ਮਿਲ ਗਿਆ ਉੱਥੇ ਹੀ ਮੱਥਾ ਟੇਕਦਾ। ਕਹਿੰਦਾ ਮੈਂ ਤਾਂ ਕਿਸੇ ਨੂੰ ਨਾਰਾਜ਼ ਹੀ ਨਹੀਂ ਹੋਣ ਦਿੰਦਾ। ਆਖੋ ਸਤਨਾਮ। ਜੇ ਅੰਮ੍ਰਿਤ ਪੈ ਗਿਆ ਸਿਰ 'ਚ ਫਿਰ ਤਾਂ ਬਿਲਕੁਲ ਹੀ ਨਹੀਂ ਚਾਹੀਦਾ। ਕਹਿੰਦੇ ਆ ਪੰਜ ਪਿਆਰੇ, ਜੋ ਅੱਜ ਤੋਂ ਤੇਰਾ ਪਿਤਾ ਕੌਣ ਆ? ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਹੁਣ ਤੂੰ ਵਾਸੀ ਆਂ ਆਨੰਦਪੁਰ ਸਾਹਿਬ ਦਾ, ਤੇ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੜ ਲੱਗ। ਹਾਂ, ਆ ਰਿਹਾ ਨਾ ਸਮਾਂ, ਸਾਰਾ ਸਰਬੰਸ ਵਾਰਿਆ ਸਾਡੀ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ। ਇਸ ਕਰਕੇ ਭਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਅੰਮ੍ਰਿਤ ਛਕੀਏ ਤੇ ਗੁਰੂ ਵਾਲੇ ਬਣੀਏ, ਸਾਰੇ ਦੁੱਖ ਆਪੇ ਫਿਰ ਕੱਟੇ ਜਾਂਦੇ ਆ, ਆਤਮਿਕ ਸ਼ਾਂਤੀ ਮਿਲਦੀ ਹੈ। ਬੋਲਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ ਔਰ ਸਤਿਗੁਰੂ ਜੀ ਬਖਸ਼ਣਯੋਗ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।